ਮੈਂ ਡਾਕਟਰ ਲੇਖਰਾਜ ਬਿਰਗੋਵਾਲ, ਖੇਤੀਬਾੜੀ ਅਫਸਰ ਔੜ, 15 ਅਗਸਤ ਦੇ ਸ਼ੁਭ ਦਿਹਾੜੇ ਤੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ ਜੀ।
ਸਮੂਹ ਖੇਤੀਬਾੜੀ ਵਿਭਾਗ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਮੈਂ Nawanshahr Doaba YouTube channel ਦਾ ਇੱਥੇ ਕਸ਼ਮੀਰ ਕੈਂਚੀ ਮੇਰੇ ਕੋਲ ਆਏ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਦੀ ਨਾਲ ਸਾਡੇ ਆਜ਼ਾਦੀ ਦਿਵਸ 15 ਅਗਸਤ ਆ ਰਿਹਾ, ਉਹਦੇ ਵਾਸਤੇ ਮੈਂ ਦੇਸ਼ ਵਾਸੀਆਂ ਨੂੰ, ਪ੍ਰਦੇਸ਼ਾਂ ਵਿੱਚ ਬੈਠਿਆਂ ਨੂੰ ਵੀ ਸਾਰਿਆਂ ਨੂੰ ਵਧਾਈਆਂ ਦਿੰਦਾ ਕਿ ਜੋ ਆਜ਼ਾਦੀ ਦਿਵਸ ਹੈ ਧੂਮਧਾਮ ਦੇ ਨਾਲ ਆਪਾਂ ਮਨਾਈਏ। ਬਾਕੀ ਤਾਂ ਦੁਨੀਆ ਵਿੱਚ ਬਹੁਤ ਪ੍ਰੋਬਲਮ ਹੈ ਇਸ ਵੇਲੇ ਚੱਲ ਰਹੀਆਂ, ਤਾਂ ਸਾਰਾ ਕੁਝ ਪਰਮਾਤਮਾ ਹੀ ਕਰਨ ਵਾਲਾ। ਫਿਰ ਵੀ ਮੈਂ ਆਜ਼ਾਦੀ ਦਿਵਸ 'ਤੇ ਸਮੂਹ ਦੇਸ਼ ਵਾਸੀਆਂ ਨੂੰ ਮੁਬਾਰਕ ਦਿੰਦਾ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੰਜੀਵ ਕੁਮਾਰ, ਸਬ ਪੋਸਟ ਮਾਸਟਰ ਗਰਚਾ, ਸਮੂਹ ਦੇਸ਼ ਵਾਸੀਆਂ ਨੂੰ 15 ਅਗਸਤ ਦੇਸ਼ ਦੇ ਆਜ਼ਾਦੀ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ।
ਨਵੇਂ ਸ਼ਹਿਰੇ ਚੈੱਕ ਕਰਾਉਣਾ ਨਵੇਂ ਸ਼ਹਿਰੇ।
ਹੈਂ? ਇਹ ਨਵੇਂ ਸ਼ਹਿਰ ਜਿੱਥੋਂ ਭਰਾਇਆ ਨਾ ਤੁਸੀਂ, ਉੱਥੇ ਚੱਲੋ।
ਠੀਕ ਹੈ।
ਉੱਥੇ ਜਾ ਕੇ ਦੱਸੋ ਵੀ ਸਾਡੇ ਤਾਂ ਪ੍ਰੋਬਲਮ ਆ ਆਈ ਜਾਂਦੀ, ਅਸੀਂ ਕੀ ਕਰੀਏ?
ਠੀਕ ਹੈ।
ਫਿਰ ਤੁਹਾਨੂੰ ਦੱਸਣਗੇ ਕੁਛ ਆਨਲਾਈਨ ਜਿੱਥੋਂ।
ਤੁਹਾਡਾ ਨਾਮ ਕੀ ਆ?
ਰਜਿੰਦਰ ਸਿੰਘ।
ਰਜਿੰਦਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਦੁਧਾਲੇ ਤੋਂ।
ਦੁਧਾਲੇ ਤੋਂ। ਇੱਥੇ ਕਿਹੜੇ ਕੰਮ ਆਏ ਸੀ ਤੁਸੀਂ?
ਫਾਰਮ ਭਰਾਉਣ ਆਏ ਸੀ।
ਇਹ ਕਾਹਦਾ ਫਾਰਮ ਭਰਾਉਣ ਆਏ ਆ?
2000 ਵਾਲੀ।
ਅੱਛਾ, ਜਿਹੜੀ ਉਹ ਮੋਦੀ ਸਰਕਾਰ ਦੀ ਸਕੀਮ ਹੈਗੀ ਆ। ਤੇ ਕੀ ਕਹਿੰਦੇ ਆ?
ਇਹ ਥੋੜ੍ਹਾ ਗਲਤ ਹੈ ਜੀ, ਫਿਰ ਸਹੀ ਕਰਾਉਣਾ।
ਅੱਛਾ, ਫਾਰਮ ਜਿਹੜਾ ਆ ਉਹਦੇ ਵਿੱਚ ਕੋਈ ਮਿਸਟੇਕ ਆ ਗਈ, ਉਹ ਸਹੀ ਕਰਾਉਣਾ ਹੈ।
ਹਾਂਜੀ, ਹਾਂਜੀ।
ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਦੇਵ ਸਿੰਘ ਹੈ ਜੀ।
ਕਿਹੜੀ ਜਗ੍ਹਾ?
ਪੰਦਰਾਵਲ ਤੋਂ ਜੀ।
ਪੰਦਰਾਵਲ ਪਿੰਡ ਤੋਂ।
ਹਾਂਜੀ, ਹਾਂਜੀ।
ਤੁਸੀਂ ਕੀ ਕਰਨ ਆਏ ਆ?
ਮੈਂ ਮਾੜਾ ਜਿਹਾ ਮੇਰੇ ਨਾ ਇੱਕ ਪੰਜਾਬ ਐਂਡ ਸਿੰਧ ਬੈਂਕ ਵਿੱਚ ਨਾ ਮੇਰੀ ਕਿਸ਼ਤ ਗਈ ਹੋਈ ਹੈ ਬਾਪੂ ਦੀ।
ਹਾਂ।
ਤੇ ਉਹ ਮੈਨੂੰ ਪੈਸੇ ਨਹੀਂ ਦੇ ਰਿਹਾ, ਉਹ ਕਹਿੰਦਾ ਤੂੰ ਲੈ ਗਿਆ ਫਲਾਣਾ ਹੈ। ਮੈਂ ਪੁੱਛਣ ਆਇਆ ਸੀ ਇਹਨਾਂ ਨੂੰ।
ਅੱਛਾ, ਕਿ ਉਹ ਕਾਹਦੀ ਹੈਗੇ ਆ?
ਇਹੀ ਮੋਦੀ ਸਕੀਮ ਦੀ।
ਮੋਦੀ ਸਕੀਮ ਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਰੇਸ਼ਮ ਲਾਲ।
ਹਾਂਜੀ?
ਰੇਸ਼ਮ ਲਾਲ।
ਕਿਹੜੀ ਜਗ੍ਹਾ ਤੋਂ?
ਔੜ।
ਔੜ ਤੋਂ। ਤੁਸੀਂ ਕੀ ਕੰਮ ਆਏ ਸੀ ਇੱਥੇ?
ਮੈਂ ਤਾਂ ਵੈਸੇ ਹੀ ਆਇਆ।
ਅੱਛਾ, ਵੈਸੇ ਮਿਲਣਾ। ਚਲੋ, ਵੈਸੇ ਵੀ ਮਿਲਣ ਆਉਣਾ ਚਾਹੀਦਾ ਆ। ਠੀਕ ਹੈ ਜੀ। ਤੇ ਤੁਹਾਡਾ ਕੀ ਨਾਮ ਹੈ?
ਕੁਲਦੀਪ ਕੌਰ।
ਕਿਹੜੀ ਜਗ੍ਹਾ ਤੋਂ?
ਚੱਕਦਾਨਾ।
ਚੱਕਦਾਨਾ। ਕੀ ਕੰਮ ਆਏ ਇੱਥੇ?
ਲੈਂਡ ਸੀਡਿੰਗ ਰਹਿੰਦੀ ਇਹਨਾਂ ਦੀ। ਲੈਂਡ ਸੀਡਿੰਗ ਰਹਿੰਦੀ ਇਹਨਾਂ ਦੀ।
ਹਾਂਜੀ, ਕੀ ਰਹਿੰਦੀ ਆ?
ਲੈਂਡ ਸੀਡਿੰਗ ਜਿਹੜੀ ਇਹਨਾਂ ਦੀ ਨਹੀਂ ਹੋਈ ਹੋਈ।
ਅੱਛਾ।
ਉਹ ਕਰਾਉਣ ਆਏ ਹੋਏ ਆ।
ਉਹ ਕਰਵਾਉਣ ਆਏ। ਠੀਕ।
ਸਾਡੇ ਕੋਲ ਅਧਿਕਾਰ ਨਹੀਂ ਸੀ।
ਤੇ ਜਿਨ੍ਹਾਂ ਨੇ ਵੀ ਇੱਕ ਕਿਸ਼ਤ ਤੁਹਾਡੀ ਗਈ ਉੱਥੇ ਪੈਸੇ, ਤੇ ਉਹਨੂੰ ਮੈਂ ਜਾ ਕੇ ਪੁੱਛਿਆ ਤੇ ਉਹ ਕੋਈ ਅਤਾ ਪਤਾ ਨਹੀਂ ਦੱਸ ਰਿਹਾ।
ਮੈਂ ਫੋਟੋ ਖਿੱਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਜਿਹੜਾ ਅੱਜ ਤੁਸੀਂ ਇਹ ਜਿੰਨੇ ਵੀ ਕਿਸਾਨ ਵਗੈਰਾ ਆ ਰਹੇ ਨੇ, ਤੇ ਇਹ ਕਿਸ ਕੰਮ ਲਈ ਆ ਰਹੇ ਆ ਤੁਹਾਡੇ ਕੋਲ, ਤੇ ਆਪਣਾ ਅਹੁਦਾ ਔਰ ਨਾਮ ਜ਼ਰੂਰ ਦੱਸਣਾ ਦਫ਼ਤਰ ਦਾ।
ਮੈਂ ਡਾਕਟਰ ਲੇਖਰਾਜ, ਖੇਤੀਬਾੜੀ ਅਫਸਰ ਔੜ। ਇਹ ਕਿਸਾਨਾਂ ਨੂੰ ਤੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਨ੍ਹਾਂ ਕਿਸਾਨਾਂ ਨੇ ਪੀਐਮ ਸਕੀਮ ਦਾ ਲਾਭ ਲਿਆ ਹੈਗਾ, ਜੇ ਕਿਸੇ ਦੀ eKYC ਰਹਿੰਦੀ ਆ ਜਾਂ ਉਹਦੀ ਲੈਂਡ ਸੀਡਿੰਗ ਨਹੀਂ ਆ ਰਹੀ ਜਾਂ ਆਧਾਰ ਸੀਡਿੰਗ ਨਹੀਂ ਹੋ ਰਹੀ ਹੈਗੀ, ਇਹ ਜਿਹੜੀਆਂ ਕਰੈਕਸ਼ਨਾਂ ਨਾ ਹੋਣ ਕਰਕੇ ਉਹਨਾਂ ਨੂੰ ਜਿਹੜੀਆਂ ਉਹ 2000 ਪੀਐਮ ਸਕੀਮ ਤਹਿਤ ਪੈਸਾ ਆ ਰਿਹਾ, ਉਹ ਨਹੀਂ ਆ ਰਿਹਾ। ਅਸੀਂ ਇਹਦੇ ਉਹਨਾਂ ਦੇ ਪੈਸੇ ਖਾਤਿਆਂ 'ਚ ਲਿਆਉਣ ਲਈ ਜੋ ਵੀ ਕਾਰਵਾਈ ਬਣਦੀ ਆ, ਲੈਂਡ ਸੀਡਿੰਗ, eKYC ਦਫ਼ਤਰ 'ਚ ਇੱਥੇ ਕਰਵਾ ਰਹੇ ਹਾਂ ਤਾਂ ਕਿ ਕਿਸਾਨਾਂ ਨੂੰ ਇਸ ਸਕੀਮ ਦਾ ਬਣਦਾ ਲਾਭ ਮਿਲ ਸਕੇ।
ਇਹ ਉਹੀ ਆ ਜਿਹੜੀ ਮੋਦੀ ਸਰਕਾਰ 2000 ਰੁਪਇਆ ਭੇਜਦੀ ਆ ਕਿਸਾਨਾਂ ਨੂੰ?
ਬਿਲਕੁਲ।
ਤੇ ਇਹ ਜਿਨ੍ਹਾਂ ਨੂੰ ਮਤਲਬ ਕਿਸਾਨਾਂ ਨੂੰ ਨਹੀਂ ਆ ਰਹੇ ਜਾਂ ਕੋਈ ਦਿੱਕਤ ਆ ਰਹੀ ਹੈਗੀ ਆ ਬੈਂਕ ਵੱਲੋਂ ਜਾਂ ਕਿਸੇ ਪਾਸੇ ਵੱਲੋਂ ਵੀ, ਉਹ ਇਸ ਦਫ਼ਤਰ ਦੇ ਵਿੱਚ ਕਿੰਨੇ ਤੋਂ ਕਿੰਨੇ ਵਜੇ ਤੱਕ ਆ ਸਕਦੇ ਆ ਤੇ ਛੁੱਟੀ ਕੋਈ ਹੈ?
ਦੇਖੋ ਜੀ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਜਿਹੜਾ ਵੀ ਕਿਸਾਨ ਜਿਸ ਨੂੰ ਇਹ ਪ੍ਰੋਬਲਮ ਹੈਗੀ ਆ, ਉਹ ਸਾਡੇ ਕੋਲ ਆ ਸਕਦਾ ਤੇ ਆਪਣੀ ਪ੍ਰੋਬਲਮ ਅਸੀਂ ਉਹਦੀ ਹੱਲ ਕਰਾਂਗੇ।
ਤੇ ਉਹਨਾਂ ਨੂੰ ਕਈ ਵਾਰ ਹੁੰਦਾ ਨਾ, ਕਈ ਕੀ ਹੁੰਦੇ ਆ, ਹੁਣ ਜਿੱਦਾਂ ਕਿਸਾਨ ਆਉਂਦੇ ਆ ਤੇ ਸਿੱਧਾ ਹੀ ਆ ਜਾਂਦੇ ਆ, ਤੁਹਾਡੇ ਕੋਲ ਪੁੱਛਣ ਲੱਗ ਪੈਂਦੇ ਆ, ਤੇ ਉਹਨਾਂ ਨੂੰ ਕੀ ਕੋਈ ਆਪਣੇ ਕੋਲ ਡਾਕੂਮੈਂਟਸ ਵੀ ਆਪਣੇ ਨਾਲ ਕੋਈ ਆਧਾਰ ਕਾਰਡ ਜਾਂ ਕੁਝ ਲਿਆਉਣਾ ਪਏਗਾ?
ਹਾਂ, ਬਹੁਤ ਜ਼ਰੂਰੀ ਡਾਕੂਮੈਂਟ ਤਾਂ ਆਧਾਰ ਕਾਰਡ ਆ, ਕਿਉਂਕਿ ਆਧਾਰ ਕਾਰਡ ਨਾਲ ਲਿੰਕ ਹੋਈ ਸਕੀਮ, ਉਸ ਦੇ ਨਾਲ ਉਹਦੀ ਬੈਂਕ ਦੀ ਕਾਪੀ ਤੇ ਫਰਦ, ਇਹ ਜਿਹੜੀਆਂ ਤਿੰਨ ਚੀਜ਼ਾਂ ਆ, ਇਹਦੇ ਨਾਲ ਡਾਕੂਮੈਂਟ ਲਾਣੇ ਜ਼ਰੂਰੀ ਆ ਤੇ ਨਾਲ ਸਵੈ ਘੋਸ਼ਣਾ ਵੀ ਇੱਕ ਜਿਹੜੀ ਜ਼ਰੂਰੀ ਆ, ਜਿਹਦੇ ਤੇ ਨੰਬਰਦਾਰ ਵੱਲੋਂ ਤਸਦੀਕ ਕੀਤਾ ਹੋਣਾ ਚਾਹੀਦਾ, ਫਾਰਮ ਉਹ ਮੋਹਰ ਲੱਗੀ ਹੋਵੇ ਤੇ ਉਹਦੇ ਨਾਲ ਫਿਰ ਅਸੀਂ ਇਹਦੀ ਅਰਜ਼ੀ ਆ ਉੱਪਰ ਫਾਰਵਰਡ ਡਿਸਟ੍ਰਿਕਟ ਹੈੱਡਕੁਆਟਰ ਤੇ ਕਰ।
ਕਹਿਣ ਦਾ ਮਤਲਬ ਆ ਕਿ ਕਿਸਾਨ ਜਿਹੜੇ ਆ, ਜਿਨ੍ਹਾਂ ਨੂੰ ਦਿੱਕਤ ਆ ਰਹੀ, ਉਹ ਜਿੰਨੇ ਤੁਸੀਂ ਹੁਣ ਡਾਕੂਮੈਂਟਸ ਦੱਸੇ ਹੈਗੇ ਆ, ਇੰਨੇ ਉਹ ਨਾਲ ਲੈ ਕੇ ਆਉਣ ਤੇ ਫਿਰ ਕੋਈ ਪ੍ਰੋਬਲਮ ਇੱਥੇ ਵੀ ਨਹੀਂ ਆਏਗੀ ਉਹਨਾਂ ਨੂੰ।
ਬਿਲਕੁਲ, ਬਿਲਕੁਲ।
ਠੀਕ ਹੈ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।